ਤੇ ਕਿਤੋਂ ਕਿਸੇ ਤਰ੍ਹਾਂ ਦਾ ਕੋਈ ਲੀਕ ਨਹੀਂ, ਬਹੁਤ ਵਧੀਆ ਮਤਲਬ ਕੰਮ ਹੋਇਆਗਾ।
ਹੰਬਲਵਾਸ ਜਖੇਪਲ ਕੇਰਾਂ ਵਾਲੀ ਨਾਲ ਦੀ ਪਾਈਪਲਾਈਨ ਨੂੰ ਚਾਲੂ ਕੀਤਾ ਜੀ। 30 ਸਾਲ ਬਾਅਦ ਪਾਣੀ ਸਾਡੇ ਪਹੁੰਚੂਗਾ ਡੇਰੇ ਵਾਲੇ ਏਰੀਏ 'ਚ। ਹਾਂ, ਇਹ 400 ਕਿੱਲੇ ਦਾ ਰਕਬਾ ਜੀ ਇਹ ਤੇ 30 ਕਿੱਲਿਆਂ 'ਚ ਬਸ ਉਹਦੇ ਖੇਚਲਾ ਖੁਚਲਾ ਕਰਕੇ ਨੇੜੇ ਤੇੜੇ ਮੁੰਡੇ ਲਾ ਲੈਂਦੇ ਤੇ ਗਾਹਾਂ 350 ਕਿੱਲਾ ਨਾਲ ਤੋਂ ਨਾਲ ਦਾ ਪਾਣੀ ਲੱਗੇ ਨੂੰ ਘੱਟੋ ਘੱਟ 25 ਸਾਲ ਹੋ ਗਏ ਤੇ 30 ਸਾਲ। ਛੋਟੇ ਛੋਟੇ ਹੁੰਦਿਆਂ ਨੇ ਪਾਣੀ ਦੇਖਿਆ, ਉਦੋਂ ਬਾਅਦ ਅਸੀਂ ਕੱਸੀ ਦਾ ਪਾਣੀ ਨਹੀਂ ਦੇਖਿਆ ਸੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਵਿੱਤ ਮੰਤਰੀ ਸਰਦਾਰ harpalsinghcheema ਜੀ ਨੇ ਕਿਰਪਾ ਕਰੀ ਆ। ਲਾਈਟ 15, 18, 20 20 ਘੰਟੇ ਵੀ ਆਉਂਦੀ ਆ। ਲਾਈਟ ਦੀ ਸਾਨੂੰ ਕੋਈ ਕਮੀ ਨਹੀਂ, ਪਰ ਫਿਰ ਵੀ ਧਰਤੀ ਹੇਠਲਾ ਪਾਣੀ ਬਚਾਉਣ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਸੁਪਨਾ ਵੀ ਧਰਤੀ ਹੇਠਲਾ ਪਾਣੀ ਬਚਾਇਆ ਜਾਵੇ, ਕੱਸੀ ਦੇ ਪਾਣੀ ਵਾਧੂ ਜਾਂਦੇ ਨੇ ਜੀ, ਕੱਸੀਆਂ ਦੇ ਪਾਣੀ ਖੇਤਾਂ 'ਚ ਲਾਏ ਜਾਣ। ਉਸ ਸਕੀਮ ਦੇ ਤਹਿਤ ਇਹ ਪਾਈਪਲਾਈਨ ਪਵਾਈ ਹੈ ਜੀ।
ਬਹੁਤ ਵਧੀਆ ਕੰਮ ਹੋਇਆ ਜੀ, ਘਰ ਘਰ ਪਾਣੀ ਪਹੁੰਚ ਜੂਗਾ। ਪਾਣੀ ਕਨੀਓ ਬਹੁਤ ਤੰਗ ਤੇ ਸਾਰੇ ਸਰਕਾਰ ਦਾ ਧੰਨਵਾਦ ਕਰਦੇ।
ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ, ਘਰ ਘਰ ਪਾਣੀ ਪਹੁੰਚਾਤਾ। ਧੰਨਵਾਦ।
ਮੈਂ ਨਿਰਮਲ ਸਿੰਘ, ਸਮੂਹ ਸਰਕਾਰ ਦਾ ਧੰਨਵਾਦ।